ਹੁਣ ਨੌਕਰੀਆਂ ਹੋ ਗਈਆਂ ਪਿਛਲੀ ਹੋ ਗਈ ਕਾਫੀ ਕਮ ਹੋ ਗਏ ਇੱਕ ਰਹਿ ਗਿਆ ਉਹਦੇ ਵਾਸਤੇ ਮੈਂ ਲੱਗਿਆ ਹੋਇਆ ਮੈਂ ਖਾਕਾ ਬਣਾਇਆ ਜਨਾ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹਾਂ ਇੱਕ ਇੱਕ ਗਰੰਟੀ ਰਹਿ ਗਈ ਹਾਲਾਂਕਿ 5 ਸਾਲ ਚ ਪੂਰੀ ਕਰਨੀ ਹੈ ਪਰ ਮੈਂ ਕੁਝ ਗਰੰਟੀਆਂ ਹਜੇ ਵੀ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਕਈਆਂ ਵੀ ਨਹੀਂ ਸੀ ਸਭ ਤੋਂ ਪਹਿਲਾਂ ਤਾਂ ਐਮਐਲਏ ਦੀਆਂ ਪੈਨਸ਼ਨਾਂ ਕੱਟੀਆਂ ਮੈਂ ਸੱਤ-ਸੱਤ ਪੈਨਸ਼ਨਾਂ ਲਈ ਜਾਂਦੇ ਸੀ 5-5 ਲੱਖ ਰੁਪਈਆ ਪੈਨਸ਼ਨਾਂ ਜਾਂਦੇ ਸੀ ਮੈਂ ਕਿਹਾ ਇੱਕ ਲੈਣੀਆ ਲੋ ਨੀ ਜਾਓ ਕਰੇ ਇਹ ਕਿਹੜੀ ਗੱਲ ਹੈ ਨਾਲੇ ਤਾਂ ਇਹਨੂੰ ਸੇਵਾ ਦਾ ਮੌਕਾ ਦਿਓ ਨਾਲੇ ਕਹਿੰਦੇ ਪੈਨਸ਼ਨ ਦਿਓ ਸੇਵਾ ਦੀ ਪੈਨਸ਼ਨ ਥੋੜੀ ਮਿਲਦੀ ਹੁੰਦੀ ਹੈ। ਸੋ ਮੁਲਾਜ਼ਮ ਇੱਕ 40 ਸਾਲ ਕੰਮ ਕਰਦਾ ਇੱਕ ਵਿਭਾਗ 'ਚ ਇੱਕ ਨਾ ਇੱਕ ਪੈਨਸ਼ਨ ਮਿਲਦੀ ਹੈ। ਇਹ ਭਾਵੇਂ 5 ਦਿਨ ਵਾਸਤੇ ਐਮਐਮਐਲ ਬਣ ਜਾਣਾ ਇੱਕ ਵਾਰ ਹੋਰ ਪੈਨਸ਼ਨ ਲੱਗ ਗਈ 70000 ਹੋਰ ਲੱਗ ਗਈ ਜੀ ਕਰ ਕਰਾ ਕੇ ਕਰ ਕਰਾ ਕੇ ਜੇ ਕੋਈ 5 ਵਾਰੀ ਐਮਪੀ ਬਣ ਗਿਆ 3.5 ਲੱਖ ਪੈਨਸ਼ਨ ਆ ਉਹਦੀ ਕਈਆਂ ਨੂੰ ਹਾਰ ਕੇ ਫਾਇਦਾ ਹੈ। ਪੀ ਪੈਨਸ਼ਨ ਲਵਾਂਗੇ। ਉਹ ਕੱਟੀ। ਸੋ ਮੈਂ ਹੁਣ ਖਜ਼ਾਨੇ ਦਾ ਹਿਸਾਬ ਕਿਤਾਬ ਲਾ ਕੇ ਮੈਂ ਲੱਗਿਆ ਹੋਇਆ ਮੈਂ ਤਵੀਤ ਬਣਾਉਣਾ। ਯਕੀਨ ਰੱਖਿਓ ਮੇਰੇ ਤੇ। ਆਪ ਤਾਂ ਪੈਸੇ ਖਾਂਦਾ ਨਹੀਂ ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ ਇੱਧਰੋਂ ਹੀ ਕੱਢਾਂਗੇ ਜਿਹੜੇ ਪਹਾੜਾਂ ਪੂੜਾਂ ਚ ਪਏ ਨੇ ਇਹਨਾਂ ਦੇ ਤੇ ਇੱਕ ਗਰੰਟੀ ਰਹਿ ਗਈ ਸਾਡੀਆਂ ਮਾਵਾ ਭੈਣਾਂ ਨੂੰ ਜਿਹੜਾ 1000 ਰੁਪਏ ਵਾਲਾ ਮਾਨ ਸਨਮਾਨ ਵਾਲਾ ਜਿਹੜਾ ਗਰੰਟੀ ਉਹ ਪੂਰੀ ਕਰੂੰਗਾ ਉਹ ਪੂਰੀ ਕਰੂੰਗਾ ਕਿ ਚਾਰ ਵਾਦੇ ਕਰਕੇ ਪੰਜ ਪੂਰੇ ਕਰ ਦੋ ਲੋਕ ਕਹਿੰਨਗੇ ਨਜ਼ਾਰਾ ਲਿਆਤਾ ਜੀ ਪੰਜ ਕਰਕੇ ਚਾਰ ਕਰੋਗੇ ਤਾਂ ਲੋਕ ਕਹਣਗੇ ਵਾਦੇ ਪੂਰੇ ਨਹੀਂ ਹੋਏ ਇਸ ਕਰਕੇ ਕਰੋ ਹੀ ਚਾਰ ਉਹ ਉਹ ਗੱਲ ਕਹੋ ਜਿਹੜੀ ਕਰ ਸਕਦੇ ਹੋ ਅਸੀਂ ਕਰ ਸਕਦੇ ਹਾਂ ਕਿਸੇ ਨੇ ਸੋਚਿਆ ਸੀ ਬਿਜਲੀ ਮਾਫ ਹੋ ਸਕਦੀ ਹੈ ਹੋ ਗਈ ਕਿਸੇ ਨੇ ਸੋਚਿਆ ਸੀਗਾ ਨਹਿਰਾਂ ਦਾ ਪਾਣੀ 40 40 ਸਾਲ ਬਾਅਦ ਨਹਿਰਾਂ ਦਾ ਪਾਣੀ ਜਿਹੜਾ ਖੇਤਾਂ 'ਚ ਪਹੁੰਚੂਗਾ ਪਹੁੰਚ ਗਿਆ ਕਿਸੇ ਨੇ ਸੋਚਿਆ ਸੀ ਬਿਜਲੀ ਖੇਤਾਂ ਵਾਲੀ 8 ਘੰਟੇ ਦੀ بجائے 12 12 13 13 14 14 ਘੰਟੇ ਚੱਲੂਗੀ ਨਾਲ ਦਿਨੇ ਆਊਗੀ ਹੋ ਗਿਆ ਉਹੀ ਤਾਰਾਂ ਨੇ ਉਹੀ ਟਰਾਂਸਫਾਰਮਰ ਨੇ ਉਹੀ ਖੰਭੇ ਨੇ ਹੁਣ ਕਿਵੇਂ ਹੋ ਗਿਆ ਨੀਅਤ ਸਾਫ਼ ਹੋ ਗਈ ਨੀਅਤ ਸਾਫ਼ ਹੋ ਗਈ ਸੋ ਇਸ ਕਰਕੇ ਬੈਸਟ ਦੇ ਜਿੰਨੇ ਵੀ ਕੰਮ ਹੋਣਗੇ ਉਹਨਾਂ ਨੂੰ ਮੈਂ ਪਹਿਲ ਦੇ ਆਧਾਰ ਤੇ ਲਵਾਂਗਾ ਕਿਉਂਕਿ ਇਸ ਮਿਹਨਤ ਬਾਅਦ ਤੁਸੀਂ ਜਿਹੜਾ ਮੁੱਲ ਪਾਉਂਗੇ ਉਹਦਾ ਉਹਦਾ ਮਿਹਨਤ ਦਾ ਫਲ ਮਿਲਣਾ ਚਾਹੀਦਾ ਹੈ ਔਰ ਤੋ ਤੁਸੀਂ ਵੀ ਤਾਂ ਮਿਹਨਤੀ ਕਰੋਗੇ ਉਸ ਦਿਨ ਹੁਣ ਵੀ ਕਰ ਰਹੇ ਹਾਂ ਕਿ ਆਪਣੇ ਦੋਸਤਾਂ ਮਿੱਤਰਾਂ ਦੇ ਆਪਣੇ ਗਵਾਂਡੀਆਂ ਦੇ ਨਾਲ ਮਿਲ ਕੇ ਝਾੜੂ ਦਾ ਪ੍ਰਚਾਰ ਕਰੋ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਰਿਸ਼ਵਤਖੋਰਾ ਨੂੰ ਕਿ ਜਿੰਨੇ ਮਰਜ਼ੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਸਭ ਕੁਝ ਇੱਥੇ ਰਹਿ ਜਾਂਦਾ ਹੈ ਗਰੀਬਾਂ ਦੀਆਂ ਬਾਤ ਦੁਆਵਾਂ ਨਾ ਲਾਓ ਸੋ ਗਰੀਬਾਂ ਨੂੰ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦਿਵਾਵਾਂਗੇ ਤੁਹਾਡੇ ਬੱਚੇ ਜਦੋਂ 2-2 2 ਲੱਖ ਰੁਪਏ ਮਹੀਨੇ ਵਾਲੀ ਨੌਕਰੀ ਤੇ ਲੱਗੇ ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ ਇਹ ਇਹ ਨੌਕਰੀਆਂ ਅਸੀਂ ਦੇਵਾਂਗੇ ਪਹਿਲਾਂ ਸਕੂਲਾਂ 'ਚ ਉਹਨਾਂ ਨੂੰ ਪੜ੍ਹਾਵਾਂਗੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਨੌਕਰੀਆਂ ਤੇ ਲੈਣ ਵਾਸਤੇ ਬੁਲਾਵਾਂਗੇ ਕੋਈ ਰਿਸ਼ਵਤ ਨਹੀਂ ਚੱਲੂਗੀ ਗਰੀਬੀਆਂ ਦੂਰ ਕਰਾਂਗੇ ਮੈਨੂੰ ਹੁਣ ਪਤਾ ਲੱਗਿਆ ਕਿ ਚਾਂਦੀ ਕਿਹੜੇ ਪਾਅ ਵਿਕਦੀ ਹੈ ਕਿ ਜਦੋਂ ਲੋਕ ਲੜਾਈ ਆਪ ਲੜਨ ਲੱਗ ਜਾਣ ਫਿਰ ਕੋਈ ਹਰਾ ਨਹੀਂ ਸਕਦਾ ਜਦੋਂ ਲੋਕ ਲੜਾਈ ਲੜਨ ਲੱਗ ਜਾਣ ਨਾ ਜਦੋਂ ਫੇਰ ਨਹੀਂ ਹਰਾਸਾ ਦਾ ਕੋਈ ਅਮੇਂਦਰ ਭਗਤ ਜੀ ਇਹ ਨਾਮ ਦੇ ਵੀ ਭਗਤ ਹੈ ਹੈਗੇ ਵੀ ਭਗਤ ਹੈ ਸ਼ਰੀਫ ਬੰਦੇ ਹੈ ਸਾਊ ਬੰਦੇ ਹੈ ਪਰਿਵਾਰ ਸੇਵਾ ਕਰ ਚੁੱਕਿਆ ਪਹਿਲਾਂ ਜਿਸ ਕਰਕੇ ਆਪਣੇ ਵਰਗੇ ਬੰਦਿਆਂ ਨੂੰ ਜਿਤਾਇਆ ਕਰੋ ਜਿਹੜੇ ਤੁਹਾਡੇ ਦੁੱਖਾਂ ਨੂੰ ਜਾਣਦੇ ਹੋਣ ਜਿਹੜੇ ਜਿਹੜੇ ਜਿਨ੍ਹਾਂ ਨੇ ਤੁਹਾਡੇ ਵਾਂਗੂ ਗਰੀਬੀਆਂ ਹਟਾਈਆਂ ਹੋਣ ਇਹ ਰਾਜਿਆਂ ਮਹਾਰਾਜਿਆਂ ਨੂੰ ਕੀ ਪਤਾ ਹੈ ਦੁੱਖ ਕੀ ਹੁੰਦੇ ਨੇ ਇਹਨਾਂ ਨੂੰ ਨਹੀਂ ਪਤਾ ਇਹਨਾਂ ਨੂੰ ਨਹੀਂ ਪਤਾ ਇਹ ਤਾਂ ਇਹੋ ਜਿਹੇ ਵੇਲੇ ਤਾਂ ਚਲ ਛੱਡੋ ਇਹ ਤਾਂ 3-4 ਵਜੇ ਇਹਨਾਂ ਦਾ 3 ਛਿਪ ਜਾਂਦਾ ਹੈ ਕਹਿੰਦੇ ਚਲੋ ਘਰੇ ਪੰਜਾਬ ਦੀ ਸੇਵਾ ਬਹੁਤ ਕਰ ਲਈ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ ਤਾਪਮਾਨ ਹਾਊ ਮੱਚ ਇਜ਼ ਦ ਟੈਂਪਰੇਚਰ ਸਰ 42 ਡਿਗਰੀ ਓ ਨੋ ਵੈਰੀ ਵੈਰੀ ਹੌਟ ਟੂ ਹੌਟ ਦੱਸਿਓ ਜਦੋਂ 3 ਡਿਗਰੀ ਰਹਿ ਗਿਆ ਪੰਜਾਬ ਬਚਾਵਾਂਗੇ ਫਿਰ ਜਿੰਨੇ ਚਿਰ ਨੂੰ ਇਹ ਬਾਹਰ ਨਿਕਲਦੇ ਨੇ ਉਹਨੇ ਚਿਰ ਨੂੰ ਮੈਂ ਸਾਰਾ ਹਲਕਾ ਕੱਢ ਦੇਣਾ ਸਾਡੀ ਗਰੀਬੀ ਕਰਨਗੇ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਇਆ ਅਸੀਂ ਮਿੱਟੀ ਚੋਂ ਨਿਕਲੇ ਹੋਇਆ ਅਸੀਂ ਗਰੀਬੀਆਂ ਦੇਖਿਆ ਹੋਈਆਂ ਨੇ ਸੋ ਅਸੀਂ ਆਮ ਲੋਕਾਂ ਆ ਅਸੀਂ ਸੱਚੇ ਦਿਲ ਦਿਲੋਂ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕਾਂ ਅਸੀਂ ਨਾ ਵਾਂਗੂੰ ਧਰਮਾਂ ਦੇ ਨਾਂ ਤੇ ਲੜਾਉਂਦੇ ਨਹੀਂ ਅਸੀਂ ਤਾਂ ਹਰੇਕ ਸਮਾਜ ਨੂੰ ਪਿਆਰ ਕਰਦੇ ਹਾਂ ਹਰੇਕ ਸਮਾਜ ਨੂੰ ਕਹਿੰਨੇ ਆਂ ਕਿ ਆਓ ਤੁਸੀਂ ਵੀ ਅੱਗੇ ਆਓ ਆਪਣੇ ਪੁਰਖਿਆਂ ਦੇ ਜਨਮ ਦਿਨ ਮਨਾਓ ਬਾਰਸੀਆਂ ਮਨਾਓ ਆਪਦੀਆਂ ਉਹਨਾਂ ਦੀਆਂ ਪੀੜ੍ਹੀਆਂ ਨੂੰ ਦੱਸੋ ਕਿ ਆਪਾਂ ਨੂੰ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਇਹ ਦੇਸ਼ ਮਿਲਿਆ ਨਿੰਨ ਨੂੰ ਕੀ ਪਤਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ ਪੰਜਾਬੀ ਆਉਂਦੀ ਨਹੀਂ ਪੰਜਾਬ ਦੇ ਵਾਰਿਸ ਬਣਨ ਨੂੰ ਫਿਰਦੇ ਨੇ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਦੇ ਆਈ ਹੀ ਨਹੀਂ ਉਹ ਕਿਤੇ 4-5 ਸਾਲ ਦੀ ਗੱਲ ਹੈ ਸਰਦੂਲਗੜ੍ਹ ਕੋਲੇ ਪਿੰਡ ਹੈ ਚੁਨੀਰ ਬਠਿੰਡਾ ਹਲਕੇ ਚ ਹੈ ਲੋਕ ਸਭਾ ਹਲਕਾ ਬਠਿੰਡਾ ਹੈ ਉਥੇ ਕਿਤੇ ਕੋਈ ਬੇਮੌਸਮੀ ਬਰਸਾਤ ਹੋ ਗਈ ਤਾਂ ਹਰ ਸਿਮਰਤ कौर ਚਲੀ ਗਈ ਮੁਆਵਜ਼ਾ ਦੇਣ ਉਹਦਾ ਹਲਕਾ ਪੈਂਦਾ ਕਿਸੇ ਕਿਸਾਨ ਨੇ ਕਹਿੰਦਾ ਜੀ ਮੇਰੇ 2 ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ ਬੀਬੀ ਜੀ ਮੈਨੂੰ ਮਾਫੀਆ ਦਿਓ ਉਹਨੇ ਪੁੱਛਿਆ ਕਿ ਨੀ ਹਰੀਆਂ ਮਿਰਚਾਂ ਕਿ ਭਾਵੇਂ ਵਿਕਦੀਆਂ ਨੇ ਸਰਪੰਚ ਕਹਿੰਦਾ ਜੀ ਹਰੀਆਂ 25-2600 ਰੁਪਏ ਕਵਾਂਟਲ ਵਿਕ ਜਾਂਦੀਆਂ ਨੇ ਲਾਲ ਵਿਕ ਜਾਂਦੀਆਂ 5500 ਰੁਪਏ ਕਵਾਂਟਲ ਕਹਿੰਦੀ ਫਿਰ ਤੁਸੀਂ ਕਮਲੇ ਹੋ ਤੁਸੀਂ ਹਰੀਆਂ ਕੋ ਬੀਚਦੇ ਤੁਸੀਂ ਸਿੱਧੀਆਂ ਲਾਲ ਹੀ ਬੀਜਿਆ ਕਰੋ ਲੈ ਉਹਨਾਂ ਨੂੰ ਕਿਵੇਂ ਦੱਸੇ ਹਰੀਆਂ ਤੋਂ ਲਾਲ ਬਣਦੀਆਂ ਨੇ ਪਤਾ ਹੀ ਨਹੀਂ ਨਾ ਕਦੇ ਧਰਤੀ ਤੇ ਗਏ ਨਹੀਂ ਨਾ ਕਦੇ ਗਰਾਊਂਡ ਤੇ ਗਏ ਨਹੀਂ ਕੁੰਡੇ ਚਟਣੀ ਕੁੱਟੀ ਨਹੀਂ ਨਾ ਕਦੇ ਕਦੇ ਸਾਗ ਚਾਲਣ ਪਾਇਆ ਨਹੀਂ ਨਾ ਬੜਿਆਂ ਬੜਿਆਂ ਨੌਕਰ ਬੀਬਾ ਜੀ ਬੀਬਾ ਜੀ ਕਮਾਲ ਆ ਯਾਰ ਆ ਪਹਿਲੇ ਮੁੱਖ ਮੰਤਰੀ ਜੀ ਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ ਨਹੀਂ ਉਦੋਂ ਪਹਿਲਾਂ ਵਾਲੇ ਕਾਕਾ ਜੀ ਰਾਜਾ ਸਾਹਿਬ ਮਹਾਰਾਜਾ ਸਾਹਿਬ ਕਿਹਨੋਂ ਦੀਆਂ ਸਤਿਕਾਰਯੋਗ ਪਤਨੀਆਂ ਬੀਬਾ ਜੀ ਕਮਾਲ ਆ ਯਾਰ ਸਾਡੇ ਵਾਲੀਆਂ ਭੋਲੇ ਵਾਲੀ ਗੁਰਮੇਲ ਵਾਲੀ ਤੇਰੇ ਵਾਲੀ ਮੇਰੇ ਵਾਲੀ ਸ਼ੇਰੇ ਵਾਲੀ ਇਹਨਾਂ ਦੀ ਆਪੀ ਬਾਜੀ ਸਾਨੂੰ ਨਹੀਂ ਮਾਨ ਸਨਮਾਨ ਚਾਹੀਦਾ ਭਾਈ ਸਾਡੀਆਂ 3 ਬਣਾਂ ਨੂੰ ਮਾਨ ਸਨਮਾਨ ਚਾਹੀਦਾ ਨਾ ਇਹੀ ਜੰਮਿਆ ਅਲੱਗ ਕਿਸਮ ਦਾ ਇਹਨਾਂ ਦੇ ਆਲੇ ਦੋਲੇ ਨੌਕਰ ਚੌਕਰ ਸੂਇਸ਼ ਕਰਕੇ ਬਦਲਣਾ ਪਊਗਾ ਤੁਹਾਡਾ ਜਮਾਨਾ ਆ ਗਿਆ ਹੁਣ ਤੁਹਾਡਾ ਜਮਾਨਾ ਆਪਣੇ 3 ਪੁੱਤਾਂ ਨੂੰ ਕਹਿ ਦਿਓ ਪੜ੍ਹਾਈ ਕਰੋ ਤੁਹਾਡੇ ਘਰੇ ਚਿੱਠੀਆਂ ਸਰਕਾਰ ਦੀ ਆਉਣਗੀਆਂ ਕਿ ਆ ਜਾ ਪੁੱਤ kursi tera intezar kar rahi hai teri naukri tera intezar kar sohe eh election auni ni chahidi si par ik banda kehnda main ta MLA hun baneya ta ho aya main udar banna parle pass je seva karni hai idharon vi ta ho sakdi si par nahi dooji seva nahi hundi re tele passon ਉਹ ਮੈਂ ਹੋਣ ਨਹੀਂ ਦਿੰਦਾ ਇੱਥੇ ਹੁਣ ਦੂਜੇ ਪਾਸੇ ਆ ਗਏ ਜੇ ਤਨਖਾਹ ਬਦਈ ਹੋਵੇ ਕੋਈ ਜਗੂ ਪੱਤੇ ਵੱਧ ਮਿਲਦੇ ਹੋਣ ਵੀ ਹੁਣ ਜਿਤਾ ਕੇ ਮੈਂ ਕਹਿੰਦਾ ਜਲੰਧਰ ਪੱਛਮੀ ਵਾਲਿਓ ਐਸੀਆਂ ਜ਼ਮਾਨਤਾਂ ਜਲਤ ਕਰਾਇਓ ਦੁਬਾਰਾ ਪੰਜਾਬ 'ਚ ਕੋਈ ਅਸਤੀਫਾ ਦੇਣ ਦੀ ਹਿੰਮਤ ਨਾ ਕਰੇ ਫਿਰ ਉਹਨੂੰ ਡਰ ਲੱਗੇ ਵੀ ਜਲੰਧਰ ਪੱਛਮੀ ਵਾਲੀ ਨਾ ਹੋਵੇ ਯਾਰ ਫਿਰ ਕਿਸੇ ਜੋਗੇ ਵੀ ਨਹੀਂ ਰਹਿਣਾ ਫਿਰ ਨਾ ਇੱਧਰ ਦੇ ਨਾ ਉੱਧਰ ਦੇ ਬਹੁਤੇ ਘਰਾਂ ਦਾ ਪਰੌਣਾ ਭੁੱਖਾ ਰਹਿ ਜਾਂਦਾ ਇਹ ਆਪਣੀ ਕਹਾਵਤ ਹੈ ਵੇ ਬਹੁਤੇ ਟਿਕੜਮ ਬਾਜ ਬਣਦੇ ਐ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ ਜਿੱਥੇ ਮਰਜੀ ਅਜੇ ਵੀ ਅਜੇ ਦੋ ਰੈਲੀਆਂ ਹੋਰ ਪਈਆਂ ਸਾਡੀਆਂ ਮਿਹਨਤ ਕਰ ਰਹੇ ਆਂ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਤੁਸੀਂ ਹੋ ਲੋਕਤੰਤਰ ਦੇ ਵਿੱਚ ਫਲ ਫੁੱਲ ਲਾਉਣਾ ਨਾ ਲਾਉਣਾ ਤੁਹਾਡਾ ਕੰਮ ਹੈ ਅੱਜ ਦੇ ਵੱਲ ਮਿਹਨਤ ਚ ਕੰਮ ਹੀ ਨਹੀਂ ਛੱਡਦੇ ਪਰ ਜਿਸ ਤਰੀਕੇ ਦਾ ਮੈਨੂੰ ਮਾਹੌਲ ਨਜ਼ਰ ਆ ਰਿਹਾ ਹੈ ਇਹ ਤਾਂ ਮੈਨੂੰ ਲੱਗਦਾ ਤੁਸੀਂ 10 ਜੁਲਾਈ ਦੀ ਉਹੀ ੜੀ ਕੀ ਕਰਦੇ ਹੋ ਫੈਸਲਾ ਤਾਂ ਕਰ ਹੀ ਬੈਠੇ ਹੋ ਤੁਸੀਂ ਕਈ ਵਾਰੀ ਲੋਕ ਦੱਸਦੇ ਨਹੀਂ ਹੁੰਦੇ ਉਹੀ ਨਜ਼ਾਰੇ ਜੀ ਲੈਂਦੇ ਹੁੰਦੇ ਵੀ ਇਹਨਾਂ ਨੂੰ ਵੀ ਦੇਖਦੇ ਇਹਨਾਂ ਨੂੰ ਦੇਖਦੇ ਫੈਸਲਾ ਕਰ ਹੀ ਬੈਠੇ ਹੁੰਦੇ ਨੇ ਕੀ ਕਰ ਦੇਣਾ ਕੰਮ ਐ ਇਸ ਵਾਰ ਇਹ ਕਹਿੰਦੇ ਹੁਣ ਪੈਸੇ ਵੰਡਣਗੇ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਆ ਕਾਂਗਰਸ ਵਾਲੇ ਕਹਿੰਦੇ ਬੀਜੇਪੀ ਵਾਲੇ ਕਹਿੰਦੇ ਅਸੀਂ ਪੈਸੇ ਵੰਡਾਂਗੇ ਵੀਰੋ ਮੇਰੇ ਹੱਥ ਬੰਨ ਕੇ ਬੇਨਤੀ ਐ ਜੇ ਤੁਹਾਨੂੰ ਕੋਈ ਪੈਸੇ ਦੇਣ ਆਏ ਹੱਥ ਬਨ ਕੇ ਬੇਨਤੀ ਆ ਮਨਾ ਨਾ ਕਰਿਓ ਲక్ష్ਮੀਲੀ ਮੋੜੀ ਦੀ ਹੁੰਦੀ ਥੋੜੀ ਨੇ ਇਹਨਾਂ ਨੇ ਕਿਹੜਾ ਨਰਮਾ ਵੇਚਿਆ ਥੋੜੀ ਹੀ ਨੇ ਲੁੱਟੇ ਹੋਏ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਤਾਂ ਉਹੀ ਨੋਟ ਹੈ ਉਹ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਜੀ ਤੇ ਆਏ ਸੀ ਸਾਰਾ ਮਾਰ ਇਹਨਾਂ ਕੋਲ ਹੀ ਐ ਪਰ ਇਹਨਾਂ ਕਹ ਐ ਕਰਕੇ ਕਹਿ ਦਿਓ ਵੀ ਹਾਂ ਹਾਂ ਤੇ 10 ਤਰੀਕ ਨੂੰ ਮਸ਼ੀਨ ਵਾਲਾ ਬਟਨ ਦਬ ਕੇ ਕਹਿਦੇ ਹੋ ਵੀ ਆ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਵਾਕਿਆ ਨੂੰ ਮਾਫ ਆ ਬਹੁਤ ਸਮਝਦਾਰ ਇਲਾਕਾ ਹੈ ਬਈ ਬਹੁਤ ਸਮਝਦਾਰ ਇਲਾਕਾ ਮੰਨ ਗਏ ਬਈ ਮੰਨ ਗਏ ਹੋ ਗਿਆ ਹੁਣ ਵੀ ਆ ਸੋ ਵੀਰੋ ਇਹਨਾਂ ਨੂੰ ਆਮ ਲੋਕਾਂ ਦੀ ਸ਼ਕਤੀ ਪਤਾ ਨਹੀਂ ਹੈਗਾ ਇਹਨਾਂ ਨੂੰ ਐ ਸੀ ਕਿ ਸਾਡਾ ਹੀ ਕੰਮ ਚੱਲੂ ਅਸੀਂ ਉਹ ਹੀ ਲੁੱਟਾਂਗੇ ਕਿਉਂਕਿ ਆਪਾਂ ਤਾਂ ਹਜੇ ਹੋਰ ਕੰਮ ਕਰ ਲੈਣੇ ਆ ਜੇ ਇੱਕ ਕੰਮ ਚ ਕਾਮਯਾਬਨਾ ਹੋਈਏ ਗਰੀਬ ਦਾ ਜਵਾਕ ਤਾਂ ਹੋਰ ਕੰਮ ਕਰ ਲੈਂਦਾ ਇਹ ਲੀਡਰਾਂ ਦੇ ਜਵਾਕਾਂ ਨੂੰ ਹੋਰ ਕੋਈ ਕੰਮ ਨਹੀਂ ਆਉਂਦਾ ਇਹ ਹੁਣ ਬੇਰੁਜ਼ਗਾਰ ਪੈਦਾ ਹੋ ਗਏ ਨਵੀਂ ਕਿਸਮ ਦੇ ਮੈਂ ਪਤਾ ਨਹੀਂ ਕਿੱਥੇ ਕਿੱਥੇ ਰੱਖੀ ਇਹਨਾਂ ਨੂੰ ਹੁਣ ਸੁਖਵੀਰ ਬਾਦਲ ਹੋਣੀ ਨਵੀਂ ਕਿਸਮ ਦੇ ਬੇਰੁਜ਼ਗਾਰ ਨੇ ਹੋਰ ਕੁਝ ਆਉਂਦਾ ਨਹੀਂ ਨਾ ਸਿੱਖਿਆ ਇਦਰੋਂ ਵੇਲੇ ਕਰਦੇ ਲੋਕਾਂ ਨੇ ਤਾਂ ਕਰਕੇ ਫਿਰ ਦੇ ਤੁਰੇ ਜਿੰਨੀਆਂ ਮਰਜ਼ੀ ਮੈਨੂੰ ਗਾਲਾਂ ਕੱਢੀ ਜਾਣ ਮੈਨੂੰ ਕੋਈ ਪਰਵਾਹ ਨਹੀਂ ਜਿੰਨੇ ਜਰਤ ਤੁਸੀਂ ਮੇਰੇ ਨਾਲ ਜਿੰਨੇ ਜਰਤ ਤੁਹਾਡਾ ਪਿਆਰ ਮੇਰੇ ਨਾਲ ਕੋਈ ਪੈਸੇ ਨਹੀਂ ਕੋਈ ਪੈਸੇ ਨਹੀਂ ਕਮਾਉਣੇ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆਂ ਜੀ ਬਹੁਤ ਫੇਮਸ ਕਲਾਕਾਰ ਸੀ ਮੈਂ ਤੁਸੀਂ ਦੇਖਦੇ ਰਹੇ ਹੋਗੇ ਟੀਵੀ ਤੇ ਬਹੁਤ ਪੈਸੇ ਕਮਾਉਣਾ ਕਮਾਉਣੇ ਹੁੰਦੇ ਕਮਾ ਲੈਂਦਾ ਲੱਖਾਂ ਕਰੋੜਾਂ ਫਿਲਮਾਂ ਚ ਟੀਵੀ ਚੋਂ ਕੇਜਰੀਵਾਲ ਸਾਹਿਬ ਇਨਕਮ ਟੈਕਸ ਦੇ ਕਮਿਸ਼ਨਰ ਨੇ ਉਹਨਾਂ ਦੀ ਘਰ ਵਾਲੀ ਵੀ ਇਨਕਮ ਟੈਕਸ ਦੀ ਕਮਿਸ਼ਨਰ ਹੈ ਪੈਸੇ ਕਮਾਉਣੇ ਹੁੰਦੇ ਉਹਨਾਂ ਨੇ ਵੀ ਉਹ ਕਮਾ ਲੈਂਦੇ ਬਹੁਤ ਨੌਕਰੀਆਂ ਚ ਬਹੁਤ ਵੱਡੀ ਨੌਕਰੀ ਹੈ ਉਹ ਉਹ ਜੇਲ੍ਹ ਚ ਫਿਰ ਟੱਕੇ ਖਾਈ ਜਾਂਦੇ ਆ ਕਾਹਦੇ ਕਰਕੇ ਕਿਉਂਕਿ ਲੋਕਾਂ ਦੇ ਕੰਮ ਕਰਦੇ ਆ ਤੇ ਇਹਨਾਂ ਨੂੰ ਡਰ ਹੋ ਗਿਆ ਕਿ ਅਸੀਂ ਕੁਰਸੀਆਂ ਨੂੰ ਪੈ ਗਏ ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਹੋ ਗਿਆ ਤਾਂ ਕਰਕੇ ਸਾਨੂੰ ਇਹ ਗਾਲਾਂ ਕੱਢਦੇ ਆ ਸ੍ਰੇਸ਼ ਕਰਕੇ ਮੈਂ ਕਹਿਣਾ ਹਾਸੇ ਠੱਠੇ ਹੋ ਜਾਂਦੇ ਨੇ ਹਾਸੇ ਠੱਠੇ ਹੋ ਜਾਂਦੇ ਨੇ ਜੱਜ ਬੇ ਮੱਠੇ ਹੋ ਜਾਂਦੇ ਨੇ ਹੁੰਦੇ ਨਹੀਂ ਤਾਂ ਸਾਧ ਨਹੀਂ ਹੁੰਦੇ ਚੋਰ ਤਾਂ ਇਕੱਠੇ ਹੋ ਜਾਂਦੇ ਨੇ ਇੱਕੱਠੇ ਹੋ ਜਾਂਦੇ ਨੇ ਨਾਲ ਦੀ ਨਾਲ ਹੀ ਵੀ ਆਓ ਰਲ ਕੇ ਆਪਾਂ ਲੁੱਟੀਏ ਅੰਦਰੋਂ ਇੱਕ ਨੇ ਰੋਟੀ ਇਕੱਠੇ ਖਾਂਦੇ ਆ ਲੋਕਾਂ ਨੂੰ ਲੜਾਉਂਦੇ ਆਪਾਂ ਆਪਾਂ ਐਵੇਂ ਗੰਡਾਸੇ ਚੱਕੀ ਫਿਰਦੇ ਰਹਿੰਦੇ ਆ ਆਪਾਂ ਇੱਕ ਦੂਜੇ ਦੀਆਂ ਬਰਾਤਾਂ ਜਾਣੋ ਹਟ ਜਾਂਦੇ ਆ ਇਹ ਤਾਂ ਕਾਂਗਰਸੀ ਆ ਆਪਾਂ ਨਹੀਂ ਜਾਂਦੇ ਇਹਨਾਂ ਦੇ ਓਏ ਅਸੀਂ ਕਾਲੀ ਆ ਅਸੀਂ ਨਹੀਂ ਜਾਂਦੇ ਇੱਕ ਦੂਜੇ ਦੇ ਭੋਗਾਂ ਤੇ ਜਾਣੋ ਹਟ ਜਾਂਦੇ ਨੇ ਇਹ ਇਕੱਠੇ ਨੇ ਸੋ ਇਹਨਾਂ ਚੋਂ ਇਹਨਾਂ 'ਚ ਪਰਖੋ ਚੰਗੇ ਬੰਦਿਆਂ ਨੂੰ ਚੁਣੋ ਜਿਸ ਤਰ੍ਹਾਂ ਸੰਜੇ ਸਿੰਘ ਜੀ ਨੇ ਕਿਹਾ ਸੀ ਆਪਣਾ ਚੋਣ ਨਿਸ਼ਾਨੀ ਬਹੁਤ ਵਧੀਆ ਛਾੜੂ ਮਾਵਾ ਭੈਣਾਂ ਨੂੰ ਤਾਂ ਦੱਸਣ ਦੀ ਵੀ ਲੋੜ ਇਹ ਤਾਂ ਸਵੇਰੇ ਸਵੇਰੇ 5:30 ਵਜੇ ਨੇਰੇ 'ਚ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ ਆ ਕੁਛ ਮੇਰੇ ਵੀਰ ਹੱਸ ਰਹੇ ਨੇ ਹੱਸੋ ਨਾ ਜੇ ਲੋੜ ਪੈ ਜੇ ਹਜੇ ਵੇਲੇ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ ਕਰਦਾ ਸਫਾਈ ਹੋਈ ਆ ਉਹ ਵੀ ਸਵੇਰੇ ਵੀ ਸ਼ਾਮ ਨੂੰ ਵੀ ਸ਼ਾਮ ਨੂੰ ਦਿਮਾਗ ਦੀ ਸਫਾਈ ਕਰਦਾ ਬਸ ਸੋ ਵੀਰੋ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ ਹੁਣ ਇਸ ਝਾੜੂ ਨਾਲ ਆਪਾਂ ਸਾਰਾ ਹਿੰਦੁਸਤਾਨ ਸਾਫ਼ ਕਰਾਂਗੇ ਅਰਵਿੰਦ ਕੇਜਰੀਵਾਲ ਦੀ ਗਵਾਈ ਚ ਬਹੁਤ ਉਹ ਬੱਚਾ ਕਦੋਂ ਉਹਦਾ ਝੰਡਾ ਦੇਖੋ ਲਹਿਰਾਈ ਜਾਂਦਾ ਇਹਨਾਂ ਦੀ ਇਹਨਾਂ ਵਾਸਤੇ ਫਿਰਦੇ ਆ ਵੀਰੋ ਇਹ ਨਾ ਕਿਹੋ ਕਿ ਇਸ ਵਾਰ ਚ ਤਾਂ ਭਗਵੰਤ ਮਾਨ ਆ ਗਿਆ ਵੋਟਾਂ ਪਾ ਗਈਆਂ ਜੇ ਫਰਾਨੇਵਾੜ ਚ ਵੀ ਆ ਜਾਂਦਾ ਉੱਥੋਂ ਵੀ ਪਾਣਦੇ ਵੀਰੋ ਮੈਂ ਆਪਣੇ ਬੱਚਿਆਂ ਵਾਸਤੇ ਵੋਟਾਂ ਮੰਗਣੇ ਆਇਆ ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਇਆ ਜੇ ਤੁਸੀਂ ਜਲੰਧਰ ਪਛਵੀ ਤੋਂ ਜਿੱਤੋਗੇ ਉਹ ਜਿਹੜਾ ਬਟਨ ਹੈ ਨਾ ਉਹ ਝਾੜੂ ਦਾ ਨਹੀਂ ਹੈਗਾ ਪੰਜਵੇਂ ਨੰਬਰ ਤੇ ਜਿਹੜਾ ਬਟਨ ਹੈ ਉਹ ਝਾੜੂ ਦਾ ਨਹੀਂ ਹੈਗਾ ਉਹ ਤੁਹਾਡੇ ਪਰਿਵਾਰ ਦੀ ਕਿਸਮਤ ਦਾ ਬਟਨ ਹੈ ਦਬਾ ਦਿਓ